ਬੋਲੋ, ਬੋਲੋ, ਬੋਲੋ। ਜਗਰਾਜ, ਤੂੰ ਤਾਂ ਬੋਲ।
ਸਮੂਹ ਵਰਕਰ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤਕੜੇ ਹੋ ਕੇ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਆਮ ਤੌਰ ਤੇ ਜਿੰਨੇ ਆਪਣੇ ਕਿਸਾਨ ਵੀਰ ਨੇ, ਮੈਨੂੰ ਵੀ ਗੱਲਾਂ ਕਰਦੇ ਆ ਤੇ ਘੱਗਰ ਦੀ ਪਾਰ ਬਹੁਤ ਪੈਂਦੀ ਹੈ। ਐਤਕੀ ਵੀ ਬਹੁਤ ਆਪਣੀ ਵੋਟ ਦੇ ਨਾਲ ਪਾਉਣਾ ਹੈ ਤੇ ਆਪਣੀ ਵੋਟ ਦੇ ਨਾਲ ਆਪਣਾ ਉਮੀਦਵਾਰ ਚੁਣਨਾ। ਬਾਕੀ ਦੇ ਉਮੀਦਵਾਰਾਂ ਵੱਲ ਧਿਆਨ ਮਾਰ ਕੇ ਦੇਖ ਲਓ ਜਿੰਨੇ ਨੇ। ਪਹਿਲਾਂ ਤਾਂ ਕਾਂਗਰਸ ਦਾ ਦੇਖ ਲਓ, ਖਹਿਰਾ ਸਾਹਿਬ ਆਪਣੇ ਜ਼ਿਲ੍ਹੇ ਤੋਂ ਇੱਥੋਂ ਕੋਈ ਮਿਲੇ ਹੀ ਨਹੀਂ, 200-250 ਕਿਲੋਮੀਟਰ ਤੋਂ ਚੱਲ ਕੇ ਉਹ ਆਏ ਔਰ ਉਹਦਾ ਸਿਰਫ ਵੋਟਾਂ ਲੁੱਟਣ ਵਾਸਤੇ ਹੈ। ਇੱਕ ਤਾਂ ਇਹ ਕਿ ਸਾਡਾ ਕੈਂਡੀਡੇਟ ਕਲੋਜ਼ ਹੈ, ਕੈਂਡੀਡੇਟ ਸਾਡਾ ਇੱਕ ਨੰਬਰ ਹੈ ਔਰ ਜਿਹੜਾ ਬੜੀ ਹੇਠਲੀ ਧਰਾਤਲ ਤੋਂ ਉੱਠ ਕੇ, ਇੱਕ ਆਮ ਵਰਕਰ, ਆਮ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਔਰ ਇੱਥੇ ਪਹੁੰਚਿਆ। ਬੜੀਆਂ ਚੋਣਾਂ ਲੜੀਆਂ, ਸਰਪੰਚੀ, ਪੰਚੀ, ਪਤਾ ਨਹੀਂ ਕਿੰਨੇ, ਹੌਲੀ ਹੌਲੀ 10 ਸਾਲ ਇਹ ਐਮਐਲਏ ਵੀ ਰਹੇ, ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਔਰ ਕੋਰ ਕਮੇਟੀ ਦੇ ਮੈਂਬਰ ਵੀ ਨੇ। ਸੋ ਮੈਂ ਸਮਝਦਾ ਕਿ ਇਹ ਉੱਪਰ ਉੱਠੇ ਨੇ। ਅੱਜ ਇਹਨਾਂ ਨੂੰ ਮਾਣ ਬਖਸ਼ਿਆ ਪਾਰਟੀ ਨੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਟਿਕਟ ਦਿੱਤਾ ਹੈ। ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਐਸੀ ਹੈ ਜਿਹੜੀ ਸਾਡੀ ਆਪਣੀ, ਜਿਹਨੂੰ ਮਾਂ ਪਾਰਟੀ ਕਿਹਾ ਜਾਂਦਾ ਹੈ, ਜਿਹਨੂੰ ਪੰਜਾਬ ਦੀ ਪਾਰਟੀ ਕਿਹਾ ਜਾਂਦਾ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਜਿਹੜੇ ਪੰਜਾਬ ਦੇ ਹੱਕਾਂ ਦੇ ਲਈ, ਪੰਜਾਬ ਦੇ ਔਰ ਇਨਸਾਫ ਦੇ ਲਈ ਹਮੇਸ਼ਾ ਲੜਦੀ ਹੈ। ਤੁਸੀਂ ਸਾਰਿਆਂ ਨੇ ਦੇਖਿਆ, ਜਦੋਂ ਵੀ ਆਪਣੀ ਸਰਕਾਰ ਹੁੰਦੀ ਹੈ, ਜਿੰਨੇ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਹੋਏ ਨੇ, ਕਿਤੇ ਹੋਏ ਨੇ ਅੱਜ ਤੱਕ? ਕਾਂਗਰਸ ਦਾ ਬਹੁਤ ਲੰਮਾ ਸਮਾਂ ਰਿਹਾ। ਤੁਸੀਂ ਇੱਥੇ ਵੀ ਧਿਆਨ ਮਾਰ ਕੇ ਦੇਖ ਲਓ, ਮਲੂਕੜ ਵਾਸੀ, ਜਿੰਨੀਆਂ ਮੰਡੀਆਂ ਬਣੀਆਂ, ਹਸਪਤਾਲ ਬਣੇ, ਤਹਿਸੀਲਾਂ ਬਣੀਆਂ, ਸੜਕਾਂ ਬਣੇ, ਜਿਹੜੇ ਮਰਜ਼ੀ।
ਸਰ, ਹਲਕੇ ਦਾ ਦੌਰਾ ਕਰਨ ਲੱਗੇ ਹੋ, ਕਿਵੇਂ ਦਾ ਰਿਸਪੌਂਸ ਹੈ ਜਿਹੜਾ ਮਿਲ ਰਿਹਾ?
ਦੇਖੋ, ਰਿਸਪਾਂਸ ਸਾਰੇ ਪਾਰਲੀਮੈਂਟ ਹਲਕੇ ਦੀ ਵਧੀਆ ਮਿਲ ਰਿਹਾ ਔਰ ਲੋਕਾਂ ਵੱਲੋਂ ਬੜਾ ਪਿਆਰ ਸਤਿਕਾਰ ਵੀ ਮਿਲ ਰਿਹਾ। ਉਹਦਾ ਕਾਰਨ ਹੈ ਕਿ ਲੋਕ ਝੂਠੇ ਵਾਅਦਿਆਂ, ਲਾਰਿਆਂ ਔਰ ਗੁੰਮਰਾਹਕੁਨ ਪ੍ਰਚਾਰ ਤੋਂ ਦੁਖੀ ਨੇ ਔਰ ਲੋਕ ਪੰਜਾਬ ਦੇ ਅੱਜ ਸਮਝ ਗਏ ਨੇ ਕਿ ਜੇ ਕਹਿਣੀ ਔਰ ਕਰਨੀ ਤੇ ਕੋਈ ਪਾਰਟੀ ਪੂਰੀ ਉਤਰੀ ਹੈ, ਜੇ ਕਿਸੇ ਪਾਰਟੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਤਾਂ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਔਰ ਜੇ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਹਿੰਦੂ ਸਿੱਖ ਏਕਤਾ, ਪੰਥ ਔਰ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਜੇ ਕਿਸੇ ਪਾਰਟੀ ਨੇ ਕੀਤੀ ਹੈ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਇਸ ਕਰਕੇ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਤੇ ਤੁਲੇ ਨੇ।
ਨਾਰਾਜ਼ ਚੱਲ ਰਹੇ ਪਰਮਿੰਦਰ ਢੀਂਡਸੇ ਨੂੰ ਕਿਵੇਂ ਦੇਖਦੇ?
ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਔਰ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਉਹਨਾਂ ਦੇ ਆਸ਼ੀਰਵਾਦ ਨਾਲ ਚੋਣ ਲੜਾਂਗੇ ਔਰ ਬਹੁਤ ਜਲਦੀ ਤੁਹਾਨੂੰ ਚੋਣ ਮੁਹਿੰਮ ਵਿੱਚ ਦੇਖਣ ਨੂੰ ਮਿਲਣਗੇ।
ਅੱਜ ਇਸ ਰੈਲੀ ਦੇ ਵਿੱਚ ਵੀ ਉਹਨਾਂ ਦੇ ਵਰਕਰਾਂ ਵੱਲੋਂ ਸ਼ਮੂਲੀਅਤ ਨਹੀਂ ਕੀਤੀ, ਕਿਵੇਂ ਦੇਖਦੇ ਹੋ?
ਬਹੁਤ ਜਲਦੀ ਤੁਹਾਨੂੰ ਮਿਲਣਗੇ, ਸਾਰੇ ਪ੍ਰੋਗਰਾਮਾਂ 'ਚ ਵਰਕਰ ਵੀ ਮਿਲਣਗੇ ਔਰ ਢੀਂਡਸਾ ਪਰਿਵਾਰ ਆਪ ਵੀ ਦਿਖੂਗਾ।
ਤੇ ਆਮ ਆਦਮੀ ਪਾਰਟੀ ਨੇ ਤੁਹਾਡੇ ਮੁਕਾਬਲੇ ਕੈਬਨਿਟ ਮੰਤਰੀ ਖੜਾ ਕਰ ਦਿੱਤਾ, ਕਿਵੇਂ ਦੇਖਦੇ ਹੋ?
ਕੈਬਨਿਟ ਮੰਤਰੀ ਦਾ ਮਸਲਾ ਨਹੀਂ ਹੈ, ਸਵਾਲ ਇਹ ਹੈ ਵੀ ਸਰਕਾਰ ਦੀ ਕਾਰਗੁਜ਼ਾਰੀ ਕੀ ਹੈ। ਕੈਬਨਿਟ ਮੰਤਰੀ ਹੋਵੇ ਚਾਹੇ ਮੁੱਖ ਮੰਤਰੀ ਸਾਹਿਬ ਹੋਣ, ਕੀਤਾ ਕੀ ਹੈ? ਤੁਸੀਂ ਆਪਾਂ ਮੂਨਕ 'ਚ ਖੜੇ ਆ, ਤੁਸੀਂ ਦੱਸੋ ਇੱਥੇ ਹੜ੍ਹ ਆਏ, ਕਿੰਨਾ ਕਿੰਨਾ ਮੁਆਵਜ਼ਾ ਮਿਲਿਆ ਜੀ ਕਿਸਾਨਾਂ ਨੂੰ? ਉਹ ਤਾਂ ਕਹਿੰਦੇ ਸੀ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗੇ। ਗਰਾਊਂਡ ਤੇ ਜ਼ਮੀਨ ਤੇ ਕੀ ਹੋ ਰਿਹਾ? ਲੋਕਾਂ ਨੂੰ ਕਿਸੇ ਦੀਆਂ ਬੱਤੀਆਂ ਨਾਲ, ਕਿਸੇ ਦੇ ਰੁਤਬਿਆਂ ਨਾਲ ਮਸਲਾ ਨਹੀਂ ਹੈ। ਲੋਕਾਂ ਨੂੰ ਆਪਦੇ ਮਸਲਿਆਂ ਨਾਲ ਮਸਲਾ, ਆਪਦੇ ਦੁੱਖਾਂ ਨਾਲ ਮਸਲਾ। ਉਹ ਦੁੱਖ ਦਰਦ ਨਹੀਂ ਵੰਡਾਏ ਜਾ ਰਹੇ ਲੋਕਾਂ ਦੇ। ਇਸ ਪਾਰਟੀ ਨੂੰ ਲੋਕ ਝੂਠ ਔਰ ਕੂੜ ਦੀ ਪਾਰਟੀ ਮੰਨ ਰਹੇ ਨੇ, ਡਰਾਮੇ ਦੀ ਪਾਰਟੀ ਹੈ, ਰਿਜੈਕਟ ਕਰ ਰਹੇ ਨੇ ਲੋਕ।
ਕਾਂਗਰਸ ਪਾਰਟੀ ਸੁਖਪਾਲ ਖਹਿਰੇ ਨੂੰ ਲੈ ਕੇ।
ਦੇਖੋ, ਮੇਰੀ ਇੱਕ ਬੇਨਤੀ ਸੁਣੋ, ਇਹ ਕੀ ਤਮਾਸ਼ਾ ਬਣਾਇਆ ਹੋਇਆ? ਸਾਡੇ ਸੰਗਰੂਰ ਦੇ ਮੰਤਰੀ ਰਹੇ ਨੇ ਵਿਜੇਂਦਰ ਸਿੰਗਲਾ ਜੀ, ਉਹਨਾਂ ਨੂੰ ਤਾਂ ਚੱਕ ਕੇ ਅਨੰਦਪੁਰ ਸਾਹਿਬ ਭੇਜਤਾ, ਤੇ ਜਿਨ੍ਹਾਂ ਨੇ ਇੱਥੇ ਕੰਮ ਕੀਤਾ ਜਾਂ ਆਪਦੇ ਇੱਥੇ ਵਿਚਰਦੇ ਵਿਚਰਦੇ ਰਹੇ ਜਾਂ ਹੋਰ ਕੀਤਾ, ਤੇ ਇੱਥੇ ਲਿਆ ਕੇ ਬੰਦਾ ਗੁਰਦਾਸਪੁਰ ਦੀਆਂ ਜੜ੍ਹਾਂ ਚੋਂ ਲਿਆ ਕੇ ਖੜਾਤਾ। ਮੇਰਾ ਉਹ ਮਤਲਬ ਕੀ ਹੈ? ਮਤਲਬ ਇਹ ਹੈ ਕਿ ਲੋਕਾਂ ਨੂੰ ਗੁੰਮਰਾਹ ਕਿਵੇਂ ਕੀਤਾ ਜਾ ਸਕਦਾ। ਇਹ ਕਹਾਣੀ ਹੈ ਕਿ ਵਿਜੇਂਦਰ ਸਿੰਗਲੇ ਦਾ ਸੁਖਪਾਲ ਖਹਿਰੇ ਨਾਲ ਕੋਈ ਕੱਦ ਛੋਟਾ ਸੀ? ਉਹ ਲੋਕਲ ਸੀ, ਉਹਨੂੰ ਚੋਣ ਕਿਉਂ ਨਹੀਂ ਲੜਾਈ? ਗੋਲਡੀ ਮੰਗਦਾ ਸੀ, ਉਹਨਾਂ ਨੂੰ ਕਿਉਂ ਨਹੀਂ ਲਿਆਈ? ਬਾਹਰੋਂ ਲਿਆ ਕੇ ਬੰਦਾ ਕਿਉਂ ਲਾਇਆ ਗਿਆ? ਇਸ ਲਈ ਲਾਇਆ ਗਿਆ ਕਿ ਉਹ ਜ਼ਿਆਦਾ ਸੋਸ਼ਲ ਮੀਡੀਆ ਜਾਂ ਝੂਠ ਤੂਫਾਨ ਬੋਲਣ ਵਾਲੀ ਮਹਾਰਤ ਬਹੁਤ ਜ਼ਿਆਦਾ ਆ, ਸੋ ਇਸ ਕਰਕੇ ਵੀ ਉਹ ਛੇਤੀ ਲੋਕਾਂ ਨੂੰ ਪਤਾ ਨਹੀਂ ਗੁੰਮਰਾਹ ਕਰ ਲੈਣਗੇ। ਸੋ ਇਹ ਗੱਲਾਂ ਨਹੀਂ ਪੰਜਾਬ 'ਚ ਹੁਣ ਚੱਲਣੀਆਂ। ਲੋਕ ਪ੍ਰੈਕਟੀਕਲੀ ਕੰਮ ਤੇ, ਕਿਰਦਾਰ ਤੇ ਔਰ ਤੁਹਾਡੀ ਸਾਰੀ ਪਾਰਟੀਆਂ ਦੀ ਕ੍ਰੈਡੀਬਿਲਟੀ ਤੇ ਵੋਟ ਪਾਉਣਗੇ।
ਸ਼੍ਰੋਮਣੀ ਅਕਾਲੀ ਦਲ ਬਾਦਲ ਕੀ ਲੈ ਕੇ ਆਏਗੀ ਲੋਕਾਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਹਮੇਸ਼ਾ ਪੰਥ ਔਰ ਪੰਜਾਬ ਹਿਤੈਸ਼ੀ ਏਜੰਡਾ ਰਿਹਾ, ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਦਾ ਏਜੰਡਾ ਰਿਹਾ। ਉਸੇ ਏਜੰਡੇ ਤੇ ਚੋਣ ਲੜਾਂਗੇ, ਡਿਵੈਲਪਮੈਂਟ ਦੇ ਏਜੰਡੇ ਤੇ ਚੋਣ ਲੜਾਂਗੇ। ਅਸੀਂ ਕੀਤਾ ਪੰਜਾਬ ਲਈ ਕੁਝ, ਡਰਾਮਾ ਨਹੀਂ ਕਰ ਰਹੇ, ਇਹਨਾਂ ਨੂੰ ਝੂਠ ਨਹੀਂ ਬੋਲਿਆ। ਜੋ ਪੰਜਾਬ ਦਾ ਇਨਫਰਾਸਟ੍ਰਕਚਰ ਤੁਹਾਨੂੰ ਦਿਖ ਰਿਹਾ, ਉਹਦੇ ਚੋਂ ਜੇ 100% ਨਹੀਂ ਤਾਂ 80% ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅਕਾਲੀ ਦਲ ਦੀ ਦੇਣ।
ਪੰਜਾਬ ਬਚਾਓ ਯਾਤਰਾ ਦਾ ਚੋਣਾਂ ਤੇ ਕਿਹਾ ਜਾ ਸਕਦਾ?
ਪੰਜਾਬ ਬਚਾਓ ਯਾਤਰਾ ਆਪਣੇ ਪਾਰਲੀਮੈਂਟ ਹਲਕੇ 'ਚ 8 ਤਰੀਕ ਤੋਂ ਸ਼ੁਰੂ ਹੋਏਗੀ, 8, 9, 10, 11, ਔਰ ਉਹ ਸਾਰੇ ਲਹਿਰੇ 'ਚ 10 ਦਾ ਦਿਨ ਹੈ ਔਰ 8 ਨੂੰ ਸੁਨਾਮ 'ਚ ਆ। ਸੋ ਤਰੀਕਾਂ ਸਾਰੇ ਹਲਕਾ ਇੰਚਾਰਜ ਸਾਹਿਬ ਨੂੰ ਦੇ ਦਿੱਤੀਆਂ ਔਰ ਬਹੁਤ ਭਾਰੀ ਉਤਸ਼ਾਹ ਉਸ ਯਾਤਰਾ ਲਈ ਵੀ ਤੁਹਾਨੂੰ ਦੇਖਣ ਨੂੰ ਮਿਲੇ।
ਸਰ, ਤੁਸੀਂ ਇੱਕ